ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਅੱਜ ਬੇਰ ਦੀ ਬਣਾ ਰਿਹਾ ਹਾਂ। ਬੇਰ ਬਾਰੇ ਤੇ ਹਰ ਇੱਕ ਕੋਈ ਜਾਣਦਾ ਹੀ ਹੈ ਕਿ ਬੇਰ ਦੇ ਕਿਤਨੇ ਫਾਇਦੇ ਹਨ ਔਰ ਕੋਈ ਵੀ ਇਹੋ ਜਿਹਾ ਆਦਮੀ ਨਹੀਂ ਹੈ ਜਿਸ ਨੇ ਬੇਰ ਨਾ ਖਾਧਾ ਹੋਵੇ। ਬੇਰ ਜਿਹੜਾ ਕਾਫੀ ਪੁਰਾਣੇ ਸਮਿਆਂ ਤੋਂ ਬੇਰ ਦਾ ਜਿਹੜਾ ਆਮ ਤੌਰ ਤੇ ਸੁਣਨ ਵਿੱਚ ਆਉਂਦਾ ਹੈ। ਬੇਰ ਜਿਹੜੇ ਨੇ ਕੱਚੇ ਕਦੇ ਵੀ ਨਹੀਂ ਖਾਣੇ ਚਾਹੀਦੇ। ਅਗਰ ਖਾਓਗੇ ਤਾਂ ਤੁਹਾਡਾ ਗਲਾ ਜਿਹੜਾ ਉਹ ਖਰਾਬ ਹੋ ਜਾਏਗਾ। ਜਦੋਂ ਵੀ ਬੇਰ ਖਾਣਾ ਹੈ, ਪੱਕਾ ਹੋਇਆ ਜਾਂ ਸੁੱਕਾ ਬੇਰ ਖਾਣਾ ਚਾਹੀਦਾ ਹੈ। ਬਾਕੀ ਆਮ ਤੌਰ ਤੇ ਬੇਰ ਦੀਆਂ ਬਹੁਤ ਸਾਰੀਆਂ ਕਿਸਮਾਂ ਹੁੰਦੀਆਂ ਹਨ। ਕੋਈ ਛੋਟਾ ਬੇਰ ਹੁੰਦਾ ਹੈ, ਕੋਈ ਵੱਡਾ ਬੇਰ ਹੁੰਦਾ ਹੈ, ਕੋਈ ਕਾਂਚੀ ਬੇਰ ਹੈ, ਕੋਈ ਮੋਟਾ ਬੇਰ ਹੈ, ਇੱਕ ਛੁਹਾਰਾ ਬੇਰ ਹੈ, ਇੱਕ ਗੋਲ ਬੇਰ ਹੈ, ਅਜਮੇਰੀ ਬੇਰ ਹੈ, ਸੂਰਤੀ ਬੇਰ ਹੈ, ਕੁਬੇਰ ਬੇਰ ਹੈ। ਬਾਕੀ ਗੋਲ ਜਿਹੜਾ ਬੇਰ ਹੈ ਉਸ ਨੂੰ ਕਾਠਾ ਕਹਿੰਦੇ ਹਨ, ਕਾਠਾ ਬੇਰ। ਅਗਰ ਤੁਸੀਂ ਬੇਰੀ ਦੇ ਪੱਤਿਆਂ ਦਾ ਪੇਸਟ ਬਣਾ ਕੇ ਵਾਲਾਂ ਵਿੱਚ ਲਗਾਉਂਦੇ ਹੋ ਤਾਂ ਤੁਹਾਡੇ ਵਾਲ ਜਿਹੜੇ ਸੰਘਣੇ ਹੋਣਗੇ, ਟੁੱਟਣਗੇ ਵੀ ਨਹੀਂ ਤੇ ਦੋ ਮੂੰਹੇ ਵੀ ਖਤਮ ਹੋ ਜਾਣਗੇ ਤੇ ਵਾਲ ਸੰਘਣੇ ਹੋ ਜਾਣਗੇ। ਤੇ ਜੇ ਤੁਹਾਡੇ ਫੋੜੇ ਫਿੰਸੀਆਂ ਤਾਂ ਤੁਸੀਂ ਉਸ ਜਗ੍ਹਾ ਤੇ ਇਹਦੀ ਪੇਸਟ ਲਗਾਓ। ਬੇਰ ਵਾਤ ਰੋਗ ਤੇ ਪਿੱਤ ਰੋਗ ਨੂੰ ਠੀਕ ਕਰਦਾ ਹੈ। ਇਹ ਗੈਸ ਨਹੀਂ ਬਣਨ ਦਿੰਦਾ ਤੇ ਨਾ ਹੀ ਗਰਮੀ ਹੋਣ ਦਿੰਦਾ ਹੈ। ਫੋੜੇ ਫਿੰਸੀਆਂ ਨੂੰ ਠੀਕ ਤੇ ਕਰਦਾ ਹੀ ਹੈ, ਪਰ ਮੂੰਹ ਦੇ ਛਾਲੇ ਜਿਹੜੇ ਨੇ ਉਹਨਾਂ ਨੂੰ ਵੀ ਇਹ ਠੀਕ ਕਰਦਾ ਹੈ। ਬੇਰ ਵਿੱਚ ਆਇਰਨ ਬਹੁਤ ਮਾਤਰਾ ਵਿੱਚ ਹੁੰਦਾ ਹੈ। ਇਸ ਵਿੱਚ ਵਿਟਾਮਿਨ ਸੀ ਅਧਿਕ ਮਾਤਰਾ ਵਿੱਚ ਹੁੰਦਾ ਹੈ। ਹੱਡੀਆਂ ਨੂੰ ਮਜ਼ਬੂਤ ਤੇ ਕਰਦਾ ਹੀ ਹੈ, ਪਰ ਇਹ ਆਮ ਤੌਰ ਤੇ ਚਟਨੀ ਬਣਾ ਕੇ ਵੀ ਇਸ ਦੀ ਖਾਧੀ ਜਾਂਦੀ ਹੈ। ਬੇਰ ਖਾਣ ਨਾਲ ਹਾਰਟ ਜਿਹੜਾ ਉਹ ਤੰਦਰੁਸਤ ਤੇ ਮਜ਼ਬੂਤ ਹੁੰਦਾ ਹੈ। ਜੋ ਆਦਮੀ ਰੋਜ਼ਾਨਾ ਬੇਰ ਖਾਂਦੇ ਹਨ, ਮਰਦਾਨਾ ਕਮਜ਼ੋਰੀ ਉਸ ਵਿੱਚ ਕਦੀ ਨਹੀਂ ਆਏਗੀ। ਬਾਕੀ ਇਸ ਤੋਂ ਇਲਾਵਾ ਇਹ ਤਾਕਤਵਰ ਚੀਜ਼ ਹੈ। ਬੇਰ ਖਾਣ ਨਾਲ ਅਲਸਰ ਦੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਹੈ। ਜਿਨ੍ਹਾਂ ਦੇ ਸੀਨੇ ਵਿੱਚ ਜਲਨ ਹੁੰਦੀ ਹੈ ਉਹਨਾਂ ਨੂੰ ਬੇਰ ਜਿਹੜੇ ਆ ਉਹ ਖਾਣੇ ਚਾਹੀਦੇ ਹਨ। ਬਾਕੀ ਇਹ ਵੀਰਜ ਜਿਹੜਾ ਹੈ ਉਸ ਨੂੰ ਗਾੜ੍ਹਾ ਕਰਦਾ ਹੈ। ਜਿਨ੍ਹਾਂ ਦਾ ਵੀਰਜ ਪਤਲਾ ਹੈ ਉਹਨਾਂ ਨੂੰ ਇਹ ਬੇਰ ਜਿਹੜੇ ਆ ਉਹ ਖਾਣੇ ਚਾਹੀਦੇ ਹਨ। ਬੇਰ ਜਿਹੜੇ ਹੈ ਆਮ ਤੌਰ ਤੇ ਆਦਮੀ ਨੂੰ ਮੋਟਾ ਵੀ ਕਰਦੇ ਹਨ।
ਆਮ ਤੌਰ ਤੇ ਜੇ ਦੇਖਿਆ ਜਾਏ, ਜੇ ਤੁਹਾਡੇ ਸੀਨੇ ਵਿੱਚ ਜਲਨ ਹੈ ਤਾਂ ਇਸ ਦਾ ਇਸਤੇਮਾਲ ਜ਼ਰੂਰ ਕਰੋ। ਬਾਕੀ ਜੋ ਆਦਮੀ ਪਤਲੇ ਹਨ, ਮੋਟੇ ਨਹੀਂ ਹੋ ਰਹੇ, ਤਾਂ ਜਦੋਂ ਬੇਰ ਆਉਂਦੇ ਹਨ ਉਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਭੂਰੇ ਬੇਰ ਖਾਣ ਨਾਲ ਕਬਜ਼ ਜਿਹੜੀ ਹੈ ਦੂਰ ਹੁੰਦੀ ਹੈ, ਅੱਖਾਂ ਦੀ ਰੋਸ਼ਨੀ ਜਿਹੜੀ ਹੈ ਉਹ ਵੀ ਠੀਕ ਹੁੰਦੀ ਹੈ। ਬਾਕੀ ਜਿਨ੍ਹਾਂ ਨੂੰ ਲੂਜ ਮੋਸ਼ਨ ਲੱਗ ਜਾਂਦੇ ਹਨ, ਉਹਨਾਂ ਨੂੰ ਬੇਰ ਦਾ ਸੇਵਨ ਕਰਨਾ ਚਾਹੀਦਾ ਹੈ। ਬਾਕੀ ਆਮ ਤੌਰ ਤੇ ਦੇਖਿਆ ਜਾਏ ਤੇ ਇੱਕ ਮਲਿਆਂ ਤੋਂ ਵੀ ਬੇਰ ਜਿਹੜੇ ਖਾਧੇ ਜਾਂਦੇ ਹਨ, ਲੇਕਿਨ ਉਹਨਾਂ 'ਚ ਤੇ ਵੱਡਿਆਂ 'ਚ ਕੋਈ ਫਰਕ ਨਹੀਂ ਹੈ। ਜਿਨ੍ਹਾਂ ਨੂੰ ਜ਼ਿਆਦਾ ਪਿਆਸ ਲੱਗਦੀ ਹੈ, ਉਹਨਾਂ ਨੂੰ ਬੇਰ ਖਾਣੇ ਚਾਹੀਦੇ ਹਨ। ਬਾਰ-ਬਾਰ ਜਿਨ੍ਹਾਂ ਦਾ ਮੂੰਹ ਸੁੱਕਦਾ ਹੈ, ਉਹਨਾਂ ਨੂੰ ਵੀ ਬੇਰ ਜ਼ਰੂਰ ਖਾਣੇ ਚਾਹੀਦੇ ਹਨ। ਜਿਨ੍ਹਾਂ ਨੂੰ ਧਾਤ ਦੀ ਬਿਮਾਰੀ ਹੈ, ਉਹਨਾਂ ਨੂੰ ਬੇਰ ਜ਼ਰੂਰ ਖਾਣੇ ਚਾਹੀਦੇ ਹਨ। ਇਹਨਾਂ ਦੀ ਤਸੀਰ ਠੰਡੀ ਹੁੰਦੀ ਹੈ। ਜਿਨ੍ਹਾਂ ਭੈਣਾਂ ਨੂੰ ਲਕੋਰੀਏ ਦੀ ਸ਼ਿਕਾਇਤ ਹੈ, ਬੇਰ ਜਿਹੜੇ ਨੇ ਉਹਨਾਂ ਨੂੰ ਜ਼ਰੂਰ ਖਾਣੇ ਚਾਹੀਦੇ ਹਨ। ਬਾਕੀ ਜਿਨ੍ਹਾਂ ਨੂੰ ਛਪਾਕੀ ਨਿਕਲਦੀ ਹੈ, ਧੱਫੜ ਪੈ ਜਾਂਦੇ ਹਨ, ਉਹਨਾਂ ਵਾਸਤੇ ਤੇ ਬੇਰ ਜਿਹੜੇ ਉਹ ਸੋਨੇ ਤੇ ਸੁਹਾਗਾ ਹੈ। ਬਾਕੀ ਅਗਰ ਤੁਸੀਂ ਬੇਰ ਖਾਂਦੇ ਵੀ ਹੋ ਤਾਂ ਜਿੱਥੇ ਧੱਫੜ ਤੇ ਛਪਾਕੀ ਨਿਕਲੀ ਹੈ, ਉਸ ਜਗ੍ਹਾ ਤੇ ਤੁਸੀਂ ਬੇਰ ਦੀ ਪੇਸਟ ਜਾਂ ਬੇਰਾਂ ਦੇ ਪੱਤਿਆਂ ਦੀ ਚਟਨੀ ਬਣਾ ਕੇ ਉਹ ਉੱਤੇ ਲਗਾਓ, ਨਾਰੀਅਲ ਦਾ ਤੇਲ ਪਾ ਕੇ। ਤੁਸੀਂ ਦੇਖੋਗੇ ਕਿ ਤੁਹਾਡੇ ਧੱਫੜ ਤੇ ਛਪਾਕੀ ਜਿਹੜੀ ਆ ਉਹ ਠੀਕ ਹੋ ਗਈ ਹੈ। ਬਾਕੀ ਅਗਰ ਜੇਕਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਵਗੈਰਾ ਕਰੋ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਏਗੀ ਤਾਂ ਕਿ ਕਿਸੇ ਦੇ ਕੰਮ ਆ ਸਕੇ। ਸਤਿ ਸ਼੍ਰੀ ਅਕਾਲ ਜੀ।